ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ ਅੱਜ ਦੀ ਗੱਲ ਤੁਹਾਡਾ ਸਵਾਗਤ ਹੈ। ਕੱਲ੍ਹ ਜਿਹੜੀ ਐਪੈਕਸ ਬਾਡੀ ਲੇਹ ਹੈ, ABL ਕਹਿੰਦੇ ਆ ਜਿਹਨੂੰ, ਜਿਹੜੀ ਕਾਰਗਿਲ ਡੈਮੋਕ੍ਰੈਟਿਕ ਅਲਾਇੰਸ KDA ਦੇ ਨਾਲ ਰਲ ਕੇ ਲਦਾਖ ਦੀਆਂ ਦੋ ਵੱਡੀਆਂ ਮੰਗਾਂ ਦੇ ਲਈ, ਇੱਕ ਤਾਂ ਉਹਨੂੰ ਛੇਵੀਂ ਸ਼ਡਿਊਲ 'ਚ ਪਾਉਣਾ ਤੇ ਦੂਜਾ ਉਹਨੂੰ ਸੂਬੇ ਦਾ ਦਰਜਾ ਦੇਣਾ, ਇਹਨਾਂ ਮੰਗਾਂ ਲਈ ਬੜੇ ਲੰਬੇ ਸਮੇਂ ਤੋਂ ਘੋਲ ਕਰ ਰਹੇ ਸੀ। ਸਰਕਾਰ ਨਾਲ ਕਈ ਦੌਰ ਦੀਆਂ ਗੱਲਾਂ ਬਾਤਾਂ ਹੋ ਗਈਆਂ ਸੀ, ਪਰ ਆਹ ਪਿੱਛੇ ਜੋ ਹਿੰਸਾ ਹੋਈ ਤੇ ਗੋਲੀ ਨਾਲ, ਪੁਲਿਸ ਦੀ ਗੋਲੀ ਨਾਲ ਚਾਰ ਜਣੇ ਮਾਰੇ ਗਏ, ਉਸ ਦੇ ਸੰਦਰਭ ਦੇ ਵਿੱਚ ਕੱਲ੍ਹ ਕਾਰਗਿਲ ਦੀ ਲੜਾਈ ਦਾ ਇੱਕ ਫੌਜੀ ਜਵਾਨ, ਉਹਦਾ ਸੰਸਕਾਰ ਕੀਤਾ ਗਿਆ ਤੇ ਉਸ ਮੌਕੇ ਦੇ ਉੱਤੇ ਐਪੈਕਸ ਬਾਡੀ ਲੇਹ ਨੇ ਸਰਕਾਰ ਨਾਲ ਅੱਜ ਹੋਣ ਵਾਲੀ ਗੈਰ ਰਸਮੀ ਗੱਲਬਾਤ ਤੇ 6 ਅਕਤੂਬਰ ਨੂੰ ਹੋਣ ਵਾਲੀ ਜਿਹੜੀ ਪਹਿਲਾਂ ਤੋਂ ਫਿਕਸ ਕੀਤੀ ਹੋਈ ਗੱਲਬਾਤ ਹੈ, ਉਹਦੇ 'ਚ ਭਾਗ ਨਾ ਲੈਣ ਦਾ ਫੈਸਲਾ ਕਰ ਲਿਆ। ਤੇ KDA ਨੂੰ ਜਦੋਂ ਪੁੱਛਿਆ, ਦੂਜੀ ਨਾਲ ਦੀ ਜਥੇਬੰਦੀ ਨੂੰ, ਤਾਂ ਉਹਨਾਂ ਨੇ ਕਿਹਾ ਵੀ ਅਸੀਂ ਇਸ ਗੱਲ ਦੇ ਉੱਤੇ ਇਕੱਠੇ ਹਾਂ। ਤੇ ਉਹਨਾਂ ਨੇ ਮੰਗ ਕੀ ਕੀਤੀ ਹੈ ਕਿ ਵੀ ਅਸੀਂ ਜਿਹੜਾ ਹੈ, ਇੱਕ ਤਾਂ ਜਿਹੜੀ ਆ ਪੁਲਿਸ ਨੇ ਗੋਲੀ ਚਲਾ ਕੇ ਚਾਰ ਜਣਿਆਂ ਨੂੰ ਮਾਰਿਆ ਹੈ, ਇਹਦੀ ਜਾਂਚ ਕਰਾਓ, ਤੇ ਦੂਜਾ ਜਿਹੜਾ ਹੈ, ਜਿੰਨੇ ਬੰਦੇ ਤੁਸੀਂ ਫੜੇ ਹੈ ਸੋਨਮ ਵਾਂਗਚੁਕ ਸਮੇਤ, ਉਹਨਾਂ ਸਾਰਿਆਂ ਨੂੰ ਰਿਹਾਅ ਕਰੋ, ਤੇ ਜਿਹੜੀ ਨੈਗੇਟਿਵ ਕੈਂਪੇਨ ਚਲਾਈ ਗਈ ਹੈ ਸਾਡੇ ਘੋਲ ਦੇ ਵਿਰੁੱਧ, ਸਾਡੇ ਆਗੂਆਂ ਦੇ ਵਿਰੁੱਧ, ਉਸ ਨਾਂਹ ਪੱਖੀ ਕੈਂਪੇਨ ਨੂੰ ਬੰਦ ਕਰੋ ਤੇ ਜਿਹੜੇ ਉਹ ਕੈਂਪੇਨ ਚਲਾਉਂਦੇ ਆ ਝੂਠੀ, ਉਹਨਾਂ ਦੇ ਉੱਤੇ ਐਕਸ਼ਨ ਲਓ। ਤੇ ਹੁਣ ਯਾਨੀ ਮੰਗਾਂ ਜਿਹੜੀਆਂ ਨੇ ਉਹ ਦੂਜੇ ਪਾਸੇ ਹੋ ਗਈਆਂ ਕੇਂਦਰ ਸਰਕਾਰ ਦੀ ਆਪਣੀ ਗਲਤੀ ਦੇ ਨਾਲ। ਜਿਹੜੀਆਂ ਗੱਲਾਂ ਕੇਂਦਰ ਸਰਕਾਰ ਨੇ ਖੁਦ ਵਾਅਦੇ ਕਰੇ ਹੋਏ ਆ 6 ਸਾਲ ਪਹਿਲਾਂ, ਉਹਨੂੰ ਪੂਰਾ ਕਰਨ 'ਚ ਉਹਦਾ ਅੜਿੱਕਾ ਕੀ ਸੀਗਾ? ਸਾਨੂੰ ਤਾਂ ਸਮਝ ਨਹੀਂ ਆਉਂਦੀ। ਸਰਬ ਸੰਪੰਨ ਨੇ ਇਸ ਗੱਲ ਦੇ ਉੱਤੇ। ਜੇ ਸਰਕਾਰ ਬਦਲ ਗਈ ਹੁੰਦੀ ਉਸ ਸਮੇਂ ਦੇ ਦੌਰਾਨ, ਤਾਂ ਵੀ ਆਪਾਂ ਮੰਨਦੇ ਵੀ ਭਾਈ ਪਹਿਲੀ ਸਰਕਾਰ ਦਾ ਵਾਅਦਾ ਸੀ, ਆਪਾਂ ਹੁਣ ਕੀ ਕਰ ਸਕਦੇ ਹਾਂ। ਇਸੇ ਸਰਕਾਰ ਨੇ ਕਰਿਆ, ਇਸੇ ਪਾਰਟੀ ਨੇ ਕਰਿਆ। ਸੋ ਇੱਕ ਤਾਂ ਇਹ, ਦੂਜੇ ਬੰਨੇ ਜਿਹੜੀ ਹੈ, ਕੇਂਦਰ ਨੇ ਕਿਹਾ ਵੀ ਅਸੀਂ ਇਹਨਾਂ ਨਾਲ ਗੱਲਬਾਤ ਕਰਨ ਲਈ ਤਿਆਰ ਹਾਂ, ਬਸ ਇੰਨੀ ਗੱਲ। ਤੇ ਜਿਹੜਾ ਉੱਥੋਂ ਦਾ ਲੈਫਟੀਨੈਂਟ ਗਵਰਨਰ ਹੈ ਕਵਿੰਦਰ ਗੁਪਤਾ, ਜਿਹੜਾ ਕਿ RSS ਤੇ BJP ਦਾ ਜੰਮੂ ਤੋਂ ਵੱਡਾ ਆਗੂ ਰਿਹਾ ਤੇ ਜਿਹੜਾ ਡਿਪਟੀ ਮੁੱਖ ਮੰਤਰੀ ਰਿਹਾ ਪਹਿਲਾਂ, ਜਦੋਂ ਸਰਕਾਰ ਸੀ ਜੰਮੂ ਕਸ਼ਮੀਰ ਦੇ ਵਿੱਚ ਸ਼ਾਮਲ ਸੀ ਲਦਾਖ, ਤੇ ਉਦੋਂ ਜਿਹੜਾ ਹੈ, ਉਹ ਅੱਜ ਕੱਲ੍ਹ ਗਵਰਨਰ ਹੈ। ਉਹਨੇ ਇੰਟਰਵਿਊ ਦਿੱਤੀ ਹੈ ਇੰਡੀਅਨ ਐਕਸਪ੍ਰੈਸ ਨੂੰ। ਉਹਨੇ ਮੋਟੀ ਗੱਲ ਇੱਕ ਕਹੀ ਹੈ ਜਿਹੜੀ ਕਿ ਅੱਗ ਲਾਉਣ ਵਾਲੀ ਗੱਲ ਹੈ, ਨਿਰੀ ਅੱਗ ਲਾਉਣ ਵਾਲੀ। ਉਹ ਕਹਿੰਦਾ ਜੇ ਅਸੀਂ ਗੋਲੀ ਨਾ ਚਲਾਉਂਦੇ, ਜਾਣੀ ਜਿਹਦੇ ਨਾਲ ਬੰਦੇ ਮਰੇ ਆ, ਜਿਹਦੀ ਉਹ ਮੰਗ ਕਰਦੇ ਆ ਵੀ ਇਹਦੀ ਇਨਕੁਆਇਰੀ ਕਰਾਓ, ਤਾਂ ਕਹਿੰਦਾ ਸਾਰਾ ਲਦਾਖ ਸੜ ਕੇ ਸੁਆਹ ਹੋ ਜਾਣਾ ਸੀਗਾ। ਯਾਨੀ ਐਡੇ ਭੜਕਾਊ ਬਿਆਨ ਉਹਨਾਂ ਵੱਲੋਂ ਦਿੱਤੇ ਜਾ ਰਹੇ ਆ, ਅਜੇ ਉਹ ਬੰਦੇ ਨਹੀਂ ਬਣੇ ਹੈਗੇ। ਅਗਲੀ ਨੈਕਸਟ ਗੱਲ ਜਿਹੜੀ ਹੈ ਦੋਸਤੋ, ਬੀਜੇਪੀ ਦਾ ਇਹ ਇੱਕ ਸੂਬਾ ਉੱਥੇ ਉੱਤਰਾਖੰਡ ਵੀ ਹੈ। 21 ਸਤੰਬਰ ਨੂੰ ਉੱਥੇ ਉਹਨਾਂ ਦੀ ਜਿਹੜੀ ਸਬਆਰਡੀਨੇਟ ਸਰਵਿਸ ਸਿਲੈਕਸ਼ਨ ਬੋਰਡ ਹੈ, ਉਹਦੇ ਰਾਹੀਂ ਜਿਹੜੀਆਂ ਅੱਡ-ਅੱਡ ਜਿਹੜੇ ਮਹਿਕਮਿਆਂ ਦੇ ਵਿੱਚ ਨੌਕਰੀਆਂ ਨੇ, ਉਹਨਾਂ ਲਈ ਭਰਤੀ ਵਾਸਤੇ ਇਮਤਿਹਾਨ ਸੀਗਾ। ਇਮਤਿਹਾਨ ਸ਼ੁਰੂ ਹੋ ਗਿਆ ਤੇ ਅੱਧੇ ਘੰਟੇ 'ਚ ਪੇਪਰ ਲੀਕ ਹੋ ਗਿਆ, ਬਾਹਰ ਚਲਿਆ ਗਿਆ। ਉਹਦੇ ਲਈ ਦੋ ਜਿਹੜੇ ਹੈ ਮੁਸਲਿਮ ਬੰਦੇ, ਇੱਕ ਭੈਣ ਭਰਾ, ਉਹਨਾਂ ਨੂੰ ਉਸ ਟਾਈਮ ਗ੍ਰਿਫਤਾਰ ਕਰ ਲਿਆ। ਤੇ ਲੋਕ ਮੰਗ ਲਾਗੇ ਕਰਨ ਵੀ ਇਹ ਪੇਪਰ ਲੀਕ ਦੀ ਇਨਕੁਆਇਰੀ ਕਰਾਓ। ਮੁੱਖ ਮੰਤਰੀ ਨੇ ਮੰਨਿਆ ਨਹੀਂਗਾ। ਉਹਨਾਂ ਨੇ ਘੋਲ ਸ਼ੁਰੂ ਕਰਤਾ। ਮੁੱਖ ਮੰਤਰੀ ਨੇ ਕਿਹਾ ਵੀ ਇਹ ਨਕਲ ਜਿਹਾਦ ਹੈ, ਜਾਣੀ ਕਿ ਉਹਨੂੰ ਮੁਸਲਮਾਨ ਹਿੰਦੂ ਸਵਾਲ ਬਣਾਉਣ ਦੀ ਕੋਸ਼ਿਸ਼ ਕੀਤੀ, ਪਰ ਜਿਹੜੇ ਉਮੀਦਵਾਰ ਹੈ ਉਹਨਾਂ ਨੂੰ ਇਹ ਗੱਲ ਹਜਮ ਨਹੀਂ ਆਈ, ਕਿਉਂਕਿ ਉਹ ਬਹੁਤ ਵੱਡਾ ਗੈਂਗ ਹੈ। ਉਸ ਗੈਂਗ ਦੇ ਵਿੱਚ ਜਿਹੜਾ ਬੀਜੇਪੀ ਦਾ ਇੱਕ ਸਾਬਕਾ ਲੀਡਰ ਰਹੇਗਾ, ਬਹੁਤ ਵੱਡਾ ਲੀਡਰ ਰਿਹਾ ਹਾਕਮ ਸਿੰਘ, ਜਿਹਨੂੰ ਅਜਿਹੇ ਨਕਲ ਕਰਾਉਣ ਦੇ ਜਿਹੜੇ ਪੇਪਰ ਲੀਕ ਦੇ ਮਸਲੇ 'ਚ 2021 'ਚ ਉਹ ਜੇਲ੍ਹ ਦੀ ਹਵਾ ਖਾ ਆਇਆ, ਇਸ ਵਾਰ ਵੀ ਉਹਦਾ ਨਾਮ ਬੋਲ ਰਿਹਾ ਸੀਗਾ। ਲੋਕਾਂ ਨੇ ਇਹ ਮੋਰਚਾ ਉੱਥੇ ਸਾਂਭ ਲਿਆ ਤੇ ਜਿਹੜਾ ਉੱਥੇ ਮੋਰਚਾ ਚੱਲਦਾ ਰਿਹਾ। ਅਖੀਰ ਤੇ ਲਵ ਜਿਹਾਦ ਜਦੋਂ ਨਾ ਕੰਮ ਚੱਲਿਆ ਤਾਂ ਜਿਹੜਾ ਉਹ ਕੱਲ੍ਹ ਮੁੱਖ ਮੰਤਰੀ ਖੁਦ ਉਹਨਾਂ ਕੋਲ ਗਿਆ ਤੇ ਉਹਨਾਂ ਦੀ ਜਿਹੜੀ ਮੰਗ ਸੀਗੀ ਵੀ ਸੀਬੀਆਈ ਨੂੰ ਕੇਸ ਦਿਓ ਤੇ ਇਹਦੀ ਇਨਕੁਆਇਰੀ ਕਰੋ, ਇਹ ਵੱਡੇ ਪੱਧਰ ਦੇ ਉੱਤੇ ਬਹੁਤ ਬੜਾ ਗੈਂਗ ਹੈਗਾ ਅਸਲ 'ਚ। ਨਕਲ ਜਿਹਾਦ ਕਹਿ ਕੇ ਇਕੱਲੇ ਮੁਸਲਮਾਨਾਂ ਦੇ ਉੱਤੇ ਗੱਲ ਸਿੱਟ ਕੇ ਤੁਸੀਂ ਇਹ ਬਰੀ ਨਹੀਂ ਹੋ ਸਕਦੇ। ਸੋ ਇਸ ਕਰਕੇ ਅੱਜ ਦੇ ਇੰਡੀਅਨ ਐਕਸਪ੍ਰੈਸ ਨੇ ਜਿਹੜਾ ਐਡੀਟੋਰੀਅਲ ਲਾਇਆ ਹੈ, ਉਹਦਾ ਨਾਂ, ਉਹਦਾ ਹੈਡਿੰਗ ਚੀਫ ਡਿਫਲੈਕਟਰ ਹੈ, ਡਿਫਲੈਕਟਰ ਇਨ ਚੀਫ, ਜਿਹੜਾ ਗੱਲ ਨੂੰ ਕਿਸੇ ਹੋਰ ਪਾਸਿਓਂ ਦੂਜੇ ਪਾਸੇ ਪਾਉਣੀ ਚਾਹੁੰਦਾ ਸੀਗਾ, ਪਰ ਉਹਦੀ ਡਿਫਲੈਕਸ਼ਨ ਚੱਲੀ ਨਹੀਂ। ਕੱਲ੍ਹ ਝੁਕ ਕੇ ਉਹਨਾਂ ਹੀ ਵਿਦਿਆਰਥੀਆਂ ਕੋਲ ਉਹਨੂੰ ਜਾਣਾ ਪਿਆ ਤੇ ਸੀਬੀਆਈ ਇਨਕੁਆਇਰੀ ਲਈ ਕਹਿਣਾ ਪਿਆ ਵੀ ਅਸੀਂ ਕਰਾ ਰਹੇ ਹਾਂ, ਤਾਂ ਉਹਨਾਂ ਨੇ ਉਹ ਕੱਲ੍ਹ ਮੋਰਚਾ ਚੁੱਕਿਆ ਹੈਗਾ। ਤੀਜੀ ਗੱਲ ਦੋਸਤੋ ਤੁਹਾਡੇ ਨਾਲ ਸਾਂਝੀ ਕਰਨੀ ਹੈ। ਕੰਗਣਾ ਰਣੌਤ ਨੇ 2020 ਚ ਜਦੋਂ ਦਿੱਲੀ ਮੋਰਚਾ ਲੱਗਿਆ ਕਿਸਾਨਾਂ ਦਾ, ਤਾਂ ਇੱਕ ਬੀਬੀ ਸਾਡੀ ਪੰਜਾਬ ਦੀ ਮਹਿੰਦਰ ਕੌਰ, ਪਿੰਡ ਬਹਾਦਰਗੜ੍ਹ ਜੰਡੀਆਂ, ਬਠਿੰਡੇ ਦੇ ਜ਼ਿਲ੍ਹੇ ਦੀ, ਉਹ ਤੁਰੀ ਜਾਂਦੀ ਸੀ ਤੇ ਇੱਕ ਫੋਟੋ ਪਾ ਕੇ ਕੰਗਣਾ ਰਣੌਤ ਨੇ ਕਿਹਾ ਵੀ ਇਹ 100-100 ਰੁਪਈਏ 'ਚ ਬੀਬੀਆਂ ਮਿਲ ਜਾਂਦੀਆਂ ਨੇ ਤੇ ਇਹ ਇੱਥੇ ਕੀ ਕਰਦੀ ਫਿਰਦੀ ਹੈ। ਤੇ ਨਾਲ ਉਹਨੂੰ ਇਹ ਕਿਹਾ ਵੀ ਜਿਹੜੀ ਉੱਥੇ ਮੋਰਚਾ ਲੱਗਿਆ ਸੀਗਾ ਦਿੱਲੀ ਦੇ ਵਿੱਚ, ਉਸ ਮੋਰਚੇ ਦੀ ਬੀਬੀ ਦੇ ਨਾਲ ਇਹਨੂੰ ਜੋੜ ਦਿੱਤਾ। ਉਸ ਬੀਬੀ ਨੇ 4 ਜਨਵਰੀ 2021 ਨੂੰ ਬਠਿੰਡੇ ਦੀ ਅਦਾਲਤ ਦੇ ਵਿੱਚ ਕੰਗਣਾ ਵਿਰੁੱਧ ਹੱਤਕ ਇੱਜ਼ਤ ਦਾ, ਜਾਣੀ ਡੈਫਾਮੇਸ਼ਨ ਕੇਸ ਦਰਜ ਕਰਾਤਾ ਤੇ ਉੱਥੇ ਉਹ ਕੇਸ ਦੀਆਂ ਬਹੁਤ ਜ਼ਿਆਦਾ ਤਰੀਕਾਂ ਪੈਂਦੀਆਂ ਰਹੀਆਂ ਲਗਾਤਾਰ।
ਤਰੀਕਾਂ ਤੇ ਤਰੀਕਾਂ, ਤਰੀਕਾਂ ਤੇ ਤਰੀਕਾਂ ਤੇ ਬੀਬੀ ਦੇ ਤੇ ਬੀਬੀ ਦੇ ਵਕੀਲ ਉੱਥੇ ਅਪੀਅਰ ਹੁੰਦੇ ਰਹੇ। ਅਖੀਰ ਤੇ ਆ ਕੇ ਕੋਰਟ ਨੇ ਕੰਗਣਾ ਨੂੰ ਨੋਟਿਸ ਜਾਰੀ ਕਰ ਦਿੱਤਾ। ਕੰਗਣਾ ਉਸ ਨੋਟਿਸ ਵਿਰੁੱਧ ਪੰਜਾਬ ਤੇ ਹਰਿਆਣਾ ਹਾਈ ਕੋਰਟ 'ਚ ਗਈ, ਉਹਨਾਂ ਨੇ ਕੋਰੀ ਨਾਂਹ ਕਰ ਦਿੱਤੀ, ਨਾ ਬੀਬੀ ਆਪਣਾ ਕਰਿਆ ਭੁਗਤ। ਫਿਰ ਉਹ ਬੀਬੀ ਸੁਪਰੀਮ ਕੋਰਟ ਚਲੀ ਗਈ ਕੰਗਣਾ, ਤੇ ਉੱਥੋਂ ਵੀ ਉਹਦੇ ਪੱਲੇ ਖੈਰ ਨਹੀਂ ਪਈ। ਤੇ ਉਦੋਂ ਬਾਅਦ ਫਿਰ ਹੁਣ ਕੱਲ੍ਹ ਉਹਨੇ ਕਿਹਾ ਸੀ ਵੀ ਮੈਨੂੰ ਤੁਸੀਂ ਇੱਥੇ ਆਉਣ ਤੋਂ ਛੋਟ ਦੇ ਦਿਓ, ਮੈਂ ਇੰਟਰਨੈਟ ਦੇ ਉੱਤੇ ਆਪਣੀ ਤਰੀਕ ਭੁਗਤ ਲੂੰਗੀ। ਉਹ ਕਹਿੰਦੇ ਨਾ, ਉਹ ਅਰਜ਼ੀ ਰੱਦ ਕਰਤੀ ਬਠਿੰਡੇ ਦੀ ਅਦਾਲਤ ਨੇ। ਤੇ ਉਹ ਅਰਜ਼ੀ ਤੋਂ ਬਾਅਦ ਜਿਹੜਾ ਹੈ ਉਹਨੂੰ 27 ਅਕਤੂਬਰ ਨੂੰ ਜਿਹੜੀ ਅਗਲੀ ਤਰੀਕ ਹੈ, ਉਹਦੇ ਤੇ ਨਿੱਜੀ ਤੌਰ ਤੇ ਬਠਿੰਡੇ ਆਉਣਾ ਪੈਣਾ ਹੈ, ਹਾਜ਼ਰ ਹੋਣਾ ਪੈਣਾ ਹੈ। ਬੀਬੀ ਨੇ ਜਿਹੜੀ ਚਮਚੀ ਮਾਰਨੀ ਸੀ ਮੋਦੀ ਜੀ ਦੀ, ਉਹ ਮਾਰ ਕੇ ਉਹ ਟਿਕਟ ਵੀ ਲੈ ਗਈ, ਐਮਪੀ ਵੀ ਬਣ ਗਈ, ਪਰ ਆਪਣੀ ਜ਼ਬਾਨ ਦਾ ਰਸ ਅਜੇ ਉਹਦਾ ਚੋਣੋਂ ਹਟਿਆ ਨਹੀਂਗਾ। ਉਹ ਹੁਣ ਦੇਖਦੇ ਹਾਂ 27 ਤਰੀਕ ਨੂੰ ਇੱਥੇ ਆਊ, ਭੁਗਤੂ, ਦੇਖਦੇ ਹਾਂ ਕੀ ਹੁੰਦਾ ਹੈਗਾ। ਅਗਲੀ ਗੱਲ ਦੋਸਤੋ ਖੇਡਾਂ ਬਾਰੇ ਕਰਨੀ ਹੈ। ਕ੍ਰਿਕਟ ਮੈਚ ਹੋਇਆ, ਸਾਡੀ ਕ੍ਰਿਕਟ ਟੀਮ ਨੇ ਜਿਹੜੀ ਚੈਂਪੀਅਨ ਬਣੀ ਹੈ, ਟਰੋਫੀ ਨਹੀਂ ਲਈ, ਉਹ ਬੜੀ ਵੱਡੀ ਕੰਟਰੋਵਰਸੀ ਹੈ, ਵੱਖਰੀ ਗੱਲ, ਉਹਦੇ ਤੇ ਅਸੀਂ ਹਾਲ ਦੀ ਘੜੀ ਕੁਝ ਨਹੀਂ ਕਹਿਣਾ ਚਾਹ ਰਹੇ। ਪਰ ਇੱਕ ਗੱਲ ਤੁਹਾਡੇ ਨਾਲ ਕਹਿਣੀ ਚਾਹੁੰਦੇ ਹਾਂ। ਇੰਡੀਅਨ ਐਕਸਪ੍ਰੈਸ ਦੇ ਵਿੱਚ ਸੰਦੀਪ ਦਵਿਵੇਦੀ ਜੀ ਦਾ ਅੱਜ ਇੱਕ ਐਡੀਟੋਰੀਅਲ ਪੇਜ ਦੇ ਉੱਤੇ ਲੇਖ ਹੈਗਾ। ਉਸ ਲੇਖ ਦੇ ਵਿੱਚ ਉਹਨਾਂ ਨੇ ਜਿਹੜੀਆਂ ਮੋਟੀਆਂ-ਮੋਟੀਆਂ ਗੱਲਾਂ ਕਹੀਆਂ ਨੇ, ਉਹ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰਨੀਆਂ ਚਾਹੁੰਦੇ ਹਾਂ ਅਸੀਂ, ਜ਼ਰੂਰ ਕਰਨੀਆਂ ਚਾਹੁੰਦੇ ਹਾਂ। ਉਹਨੇ ਕਿਹਾ ਵੀ ਕ੍ਰਿਕਟ ਤੇ ਜੰਗ, ਇਹਨਾਂ ਦਾ ਕੋਈ ਆਪਸ 'ਚ ਸੰਬੰਧ ਹੈ? ਉਹ ਕਹਿੰਦੇ ਬਿਲਕੁਲ ਨਹੀਂ। ਕ੍ਰਿਕਟ ਵੱਖਰੀ ਚੀਜ਼, ਜੰਗ ਇੱਕ ਵੱਖਰੀ ਚੀਜ਼। ਉਹਨਾਂ ਨੇ ਕਿਹਾ ਵੀ ਜਿਹੜੇ ਬਹੁਤ ਸਾਰੇ ਪੱਤਰਕਾਰ ਕਲਮ ਝਰੀਟ ਇਹਨੂੰ ਕ੍ਰਿਕਟ ਦੀ ਜਿਹੜੀ ਭਾਰਤ ਪਾਕਿਸਤਾਨ ਦੀਆਂ ਜਿਹੜੇ ਮੈਚ ਹੋਏ ਆ ਤਿੰਨ ਵਾਰੀ, ਇਹਨੂੰ ਭਾਰਤ ਪਾਕਿਸਤਾਨ ਜੰਗ ਦੇ ਨਾਲ ਜਿਹੜੇ ਮਿਲਾਉਂਦੇ ਆ, ਉਹ ਬਿਲਕੁਲ ਹੀ ਤੌਹੀਨ ਕਰਦੇ ਆ ਜੰਗਾਂ ਦੀ ਵੀ ਤੇ ਖੇਡਾਂ ਦੀ ਵੀ। ਉਹ ਕਹਿੰਦੇ ਆ ਕਿ ਵੀ ਖੇਡਾਂ ਦੇ ਵਿੱਚ ਜੇ ਸਭ ਤੋਂ ਮਾੜੀ ਗੱਲ ਕੋਈ ਹੋਣੀ ਹੋਵੇ, ਉਹ ਇਹ ਹੈ ਵੀ ਬੰਦੇ ਹਾਰ ਗਏ। ਹਾਰ ਗਏ ਤਾਂ ਪਸੀਨੋ ਪਸੀਨੀ ਹੋਏ ਹੋਏ ਜਦੋਂ ਉਹ ਤੌਲੀਏ ਨਾਲ ਆਪਣੇ ਮੂੰਹ ਪੂੰਝਦੇ ਆ, ਸਰੀਰ ਪੂੰਝਦੇ ਆ, ਤੇ ਨਾਲ ਹੀ ਚਾਰ ਅੱਥਰੂ ਵਿੱਚ ਪੈ ਜਾਂਦੇ ਆ। ਵੱਧ ਤੋਂ ਵੱਧ ਇੰਨੀ ਗੱਲ ਹੈ ਕਿਸੇ ਵੀ ਖੇਡ 'ਚ, ਚਾਹੇ ਕ੍ਰਿਕਟ ਹੈ ਚਾਹੇ ਦੂਜੀਆਂ ਨੇ, ਜੇ ਕੋਈ ਹਾਰਿਆ ਤਾਂ ਆਹ ਗੱਲ ਹੈ। ਤੇ ਫਿਰ ਦਿਲ ਟੁੱਟਦਾ ਹੈ ਬਸ ਇਹ। ਪਰ ਜਦੋਂ ਜੰਗ ਹੁੰਦੀ ਹੈ ਨਾ, ਜੰਗ ਚਾਹੇ ਜਿੱਤੀ ਜਾਵੇ ਤੇ ਚਾਹੇ ਹਾਰੀ ਜਾਵੇ, ਜੰਗ ਜਦੋਂ ਖਤਮ ਹੁੰਦੀ ਹੈ ਤਾਂ ਲੋਕਾਂ ਦੇ ਘਰੇ ਲਾਸ਼ਾਂ ਪਹੁੰਚਦੀਆਂ ਨੇ, ਬੱਚੇ ਯਤੀਮ ਹੁੰਦੇ ਐ ਤੇ ਉਹ ਮਰਿਆਂ ਹੋਇਆਂ ਦਾ ਦੁੱਖ ਜ਼ਿੰਦਗੀ ਭਰ ਭੁਗਤਦੇ ਐ ਲੋਕ ਉਸ ਨੂੰ। ਤੇ ਉਹ ਲਾਸ ਤੇ ਕ੍ਰਿਕਟ ਦਾ ਜਿੱਤ ਜਾਂ ਹਾਰ, ਇਹ ਇੱਕ ਬਰਾਬਰ ਨੇ? ਸੰਦੀਪ ਦਵਿਵੇਦੀ ਜੀ ਬੜਾ ਵੱਡਾ ਸਵਾਲ ਕਰਦੇ ਐ।
ਤੇ ਜੰਗ ਦੇ ਵਿੱਚ ਕਹਿੰਦੇ ਕਰੋ ਜਾਂ ਮਰੋ ਹੁੰਦਾ ਹੈ, ਜਾਂ ਮਾਰ ਦੋ ਜਾਂ ਮਰ ਜਾਓ। ਖੇਡਾਂ 'ਚ ਇਹ ਨਹੀਂ ਹੁੰਦਾ। ਤੇ ਜਿਹੜੇ ਉਹਦੇ ਰੂਪਕ ਬਣਾ ਰਹੇ ਆ ਕੁਝ ਲੋਕ, ਜਿਹੜੇ ਖੇਡ ਲੇਖ ਜ਼ਿਕਰ ਕਰਦੇ ਆ, ਉਹ ਬਿਲਕੁਲ ਹੀ ਗਲਤ ਨੇ। ਅਸੀਂ ਬੈਟ ਬਾਲ ਦੇ ਮੁਕਾਬਲੇ ਨੂੰ ਮਿਲਟਰੀ ਦੇ ਜੈਟ ਜਹਾਜ਼ਾਂ ਦੀਆਂ ਜਿਹੜੀਆਂ ਖੂਨੀ ਲੜਾਈਆਂ ਹੈ, ਉਹਦੇ ਨਾਲ ਮਿਲਾ ਕੇ ਉਹਨਾਂ ਲੜਾਈਆਂ ਨੂੰ ਛੁਟਿਆਉਂਦੇ ਹਾਂ। ਤੇ ਇਸ ਕਰਕੇ ਖੇਡ ਨੂੰ ਖੇਡ ਰਹਿਣ ਦਿੱਤਾ ਜਾਵੇ, ਜੰਗ ਨਾ ਬਣਾਇਆ ਜਾਵੇ। ਅਸੀਂ ਆਪਣੇ ਵੱਲੋਂ ਵੀ ਇਹ ਗੱਲ ਕਹਿਣੀ ਚਾਹੁੰਦੇ ਹਾਂ। ਲਾਸਟ ਗੱਲ ਦੋਸਤੋ, ਕੇਰਲਾ ਦੀ ਅਸੈਂਬਲੀ ਦੇ ਵਿੱਚ ਕੱਲ੍ਹ ਇੱਕ ਮਤਾ ਲਿਆਂਦਾ ਮੁੱਖ ਮੰਤਰੀ CM ਜਿਹੜੇ ਪਿਨਾਰੀ ਵਿਜਯਨ ਨੇ, ਉੱਥੋਂ ਦੇ ਲੈਫਟ ਡੈਮੋਕ੍ਰੈਟਿਕ ਫਰੰਟ ਦੇ ਆਗੂ ਨੇ, ਉੱਥੇ ਸਰਕਾਰ ਖੱਬੇ ਪੱਖੀਆਂ ਦੀ ਹੈ, ਖੱਬੇ ਪੱਖੀਆਂ ਦੀ ਅਗਵਾਈ 'ਚ ਹੈ। ਜਿਹੜੀ ਦੇਸ਼ ਭਰ ਦੇ ਵਿੱਚ ਬਿਹਾਰ ਤੋਂ ਬਾਅਦ ਸਪੈਸ਼ਲ ਇੰਟੈਂਸਿਵ ਰਿਵੀਜ਼ਨ ਜਿਹੜੀ ਹੈ ਵੋਟਰ ਸੂਚੀਆਂ ਦੀ, ਗਹਿਨ ਅਧਿਐਨ ਕਰਵਾਇਆ ਜਾ ਰਿਹਾ ਹੈ, ਰਿਵਿਊ ਕਰਾਇਆ ਜਾ ਰਿਹਾ ਹੈ, ਉਸ ਦੇ ਵਿਰੁੱਧ ਦੇਸ਼ ਭਰ ਦੇ ਵਿੱਚ ਉਹ ਨਾ ਕਰਾਈ ਜਾਵੇ, ਉਹਦੇ ਲਈ ਇੱਕ ਯੂਨੈਨਿਮਸ ਮਤਾ ਪਾਸ ਕੀਤਾ ਹੈ ਕੇਰਲਾ ਦੀ ਅਸੈਂਬਲੀ ਨੇ। ਤੇ ਉਹ ਜਿਹੜਾ ਹੈ, ਜਿਹੜੇ ਉਹਨਾਂ ਦੇ ਰੂਲ ਨੇ ਅਸੈਂਬਲੀ ਦੇ, ਬਿਜ਼ਨਸ ਤੇ ਪ੍ਰੋਸੀਜਰ ਰੂਲ ਨੇ ਬਿਜ਼ਨਸ ਦੇ, ਉਸ ਦੇ ਰੂਲ 118 ਦੇ ਤਹਿਤ ਉਹ ਮਤਾ ਪਾਸ ਕੀਤਾ ਗਿਆ ਹੈ। ਤੇ ਉਹਨੂੰ ਕਿਹਾ ਗਿਆ ਹੈ ਵੀ ਇਹ ਜਿਹੜਾ ਦੇਸ਼ ਦੇ ਵਿੱਚ ਇਹਨੂੰ ਲਾਗੂ ਕਰਿਆ ਜਾ ਰਿਹਾ ਹੈ, ਉਹ ਕੇਂਦਰ ਸਰਕਾਰ ਚੋਣ ਕਮਿਸ਼ਨ ਦੇ ਰਾਹੀਂ National Register of Citizens, NRC, ਕੌਮੀ ਨਾਗਰਿਕਤਾ ਰਜਿਸਟਰ ਨੂੰ ਲਾਗੂ ਕਰ ਰਿਹਾ ਹੈ ਵਿੰਗੇ ਤਰੀਕੇ ਨਾਲ, ਜਿਹੜਾ ਕਿ ਗਲਤ ਹੈ, ਜਿਹੜਾ ਉਹਦਾ ਅਧਿਕਾਰ ਨਹੀਂ ਹੈ। ਇਸ ਕਰਕੇ ਇਹ ਬੰਦ ਹੋਣਾ ਚਾਹੀਦਾ ਹੈ। ਤੇ ਇਹ ਜਿਹੜਾ ਹੈ ਲੋਕਾਂ ਦੇ ਜਿਹੜੇ ਮੌਲਿਕ ਅਧਿਕਾਰ ਨੇ, ਉਹਨਾਂ ਦੇ ਉੱਤੇ ਵੀ ਛਾਪਾ ਹੈ ਇਹ। ਤੇ ਇਹ ਬਿਲਕੁਲ ਹੀ ਟਰਾਂਸਪੇਰੈਂਟ ਨਹੀਂ, ਬਹੁਤ ਹੀ ਜਿਹੜਾ ਓਪੇਕ ਹੈ, ਇਹ ਰੱਦ ਹੋਣਾ ਚਾਹੀਦਾ ਹੈ, ਬਿਲਕੁਲ ਨਹੀਂ ਹੋਣੀ ਚਾਹੀਦੀ। ਵੋਟਰਾਂ ਦੀ ਸੂਚੀਆਂ ਦੀ ਸੁਧਾਈ ਹੁੰਦੀ ਹੈ, ਉਹ ਹੁੰਦੀ ਹੈ, ਉਹਦੇ 'ਚ ਨਾਗਰਿਕਤਾ ਵਾਲੇ ਸਵਾਲ ਜਿਹੜੇ ਪਾਏ ਗਏ ਹੈ, ਉਹ ਬਿਲਕੁਲ ਗਲਤ ਨੇ। ਅਸੀਂ ਸਵਾਲ ਕਰਦੇ ਹਾਂ, ਕੱਲ੍ਹ ਅਸੈਂਬਲੀ ਦਾ ਪੰਜਾਬ ਦਾ ਵੀ ਸੈਸ਼ਨ ਸੀ, ਕਾਂਗਰਸ ਉੱਥੇ ਵਿਰੋਧੀ ਧਿਰ 'ਚ ਹੈ। ਕੀ ਕਾਂਗਰਸ ਨੂੰ ਇਹ ਨਹੀਂ ਪਤਾ ਵੀ ਜਿਹੜੀ ਕਾਂਗਰਸ ਕੇਰਲਾ ਦੇ ਵਿੱਚ ਦੂਜੀ ਉੱਥੇ ਵਿਰੋਧੀ ਧਿਰ 'ਚ ਹੋ ਕੇ ਵੀ ਅਜਿਹਾ ਮਤਾ ਪਾਸ ਕਰਾਉਂਦੀ ਹੈ, ਤੇ ਇੱਥੇ ਵਾਲੇ ਕਾਂਗਰਸੀ ਸੁੱਤੇ ਸੀ? ਇਹਨਾਂ ਨੇ ਕਿਉਂ ਨਹੀਂ ਅਜਿਹਾ ਕੁਝ ਕਿਹਾ? ਅੱਜ ਦੀ ਗੱਲ 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।